ਤਾਂ ਇਸ ਵਕਤ ਖਨੌਰੀ ਬਾਰਡਰ ਤੇ ਕਿਸਾਨਾਂ ਵੱਲੋਂ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਕਿਸਾਨੀ ਸਟੇਜ ਤੇ ਜਿੱਥੇ ਜਗਜੀਤ ਸਿੰਘ ਡੱਲੇਵਾਲ ਅਮਰ ਅਨਸ਼ਨ ਤੇ ਬੈਠੇ ਨੇ, ਉੱਥੋਂ ਲੈ ਕੇ ਸ਼ੁਭਕਰਨ ਨੂੰ ਜਿੱਥੇ ਗੋਲੀ ਮਾਰੀ ਗਈ ਸੀ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਵੱਲੋਂ, ਉੱਥੋਂ ਤੱਕ ਕੈਂਡਲ ਮਾਰਚ ਕੱਢਿਆ ਜਾ ਰਿਹਾ। ਤਾਂ ਬਹੁਤ ਸਾਰੇ ਕਿਸਾਨ ਜੁੜੇ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਇਸ ਕੈਂਡਲ ਮਾਰਚ ਦੇ ਵਿੱਚ ਭਾਗ ਲਿਆ ਜਾ ਰਿਹਾ। ਤਾਂ ਗੱਲਬਾਤ ਵੀ ਕਰਾਂਗੇ, ਕੁਝ ਆਗੂ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਤੁਸੀਂ ਲਗਾਤਾਰ ਕਿਸਾਨ ਅੰਦੋਲਨ ਦੇ ਨਾਲ ਜੁੜੇ ਹੋਏ ਹੋ, ਅੱਜ ਦੇ ਕੈਂਡਲ ਮਾਰਚ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਅੱਜ ਜਿਹੜਾ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ, ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਨੂੰ ਲੈ ਕੇ ਜਿਹੜਾ ਅਸੀਂ ਚਿੰਤਤ ਹੈ ਇੱਕ ਪਾਸੇ, ਦੂਜੇ ਪਾਸੇ ਅਸੀਂ ਸੈਂਟਰ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਜਿਹੜੇ ਤੁਹਾਡੇ ਵੱਲੋਂ ਵਾਅਦੇ ਕੀਤੇ ਗਏ ਆ, ਉਹ ਵਾਅਦੇ ਜਿਹੜੇ ਲੋਕ ਤੁਹਾਨੂੰ ਯਾਦ ਕਰਾਉਣ ਵਾਸਤੇ ਆ ਰਹੇ ਸੀ ਤੇ ਤੁਸੀਂ ਸਾਨੂੰ ਜਿਹੜਾ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਰੋਕ ਕੇ ਰੱਖਿਆ ਪਿਛਲੀ 13 ਫਰਵਰੀ ਤੋਂ, ਤੇ ਇਹ ਜਿਹੜੇ ਤੁਹਾਨੂੰ ਯਾਦ ਕਰਵਾਉਣ ਵਾਸਤੇ ਅਸੀਂ ਵਾਅਦੇ ਆ ਰਹੇ ਸੀ, ਤੇ ਹੁਣ ਸਾਡੇ ਸੂਬੇ ਦੇ ਪ੍ਰਧਾਨ ਕੋਲੇ ਹੋਰ ਕੋਈ ਚਾਰਾ ਨਹੀਂ ਸੀ। ਅੱਗੇ ਸਰਕਾਰ ਸਾਨੂੰ ਜਾਣ ਨਹੀਂ ਦਿੰਦੀ, ਪਿੱਛੇ ਅਸੀਂ ਮੁੜ ਨਹੀਂ ਸਕਦੇ, ਇਸ ਲਈ ਮਜਬੂਰੀ ਬਸ ਜਿਹੜਾ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ। ਤੇ ਅਸੀਂ ਉਹਨਾਂ ਦੀ ਸਿਹਤਯਾਬੀ ਦੀ ਕਾਮਨਾ ਕਰਦੇ ਹਾਂ ਵੀ ਤੰਦਰੁਸਤ ਰਹਿਣ ਸਾਡੇ ਸੂਬੇ ਦੇ ਪ੍ਰਧਾਨ। ਤੇ ਅੱਜ ਦੇ ਕੈਂਡਲ ਮਾਰਚ ਰਾਹੀਂ ਅਸੀਂ ਸਰਕਾਰਾਂ ਨੂੰ ਜਗਾਉਣਾ ਚਾਹੁੰਦੇ ਹਾਂ।
ਸੰਦੋਆ ਸਾਹਿਬ, ਅੱਜ ਦਾ ਕੈਂਡਲ ਮਾਰਚ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਸੋ ਜਿਹੜਾ ਅੱਜ ਕੈਂਡਲ ਮਾਰਚ ਹੈ, ਇੱਕ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇੱਕ ਕਿਸਾਨਾਂ ਵੱਲੋਂ ਸੁਨੇਹਾ ਹੈ, ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਇਹ 13 ਫਰਵਰੀ ਤੋਂ ਉਹ ਜਗ੍ਹਾ ਹੈਗੀ ਜਿਹੜੀ ਜਗ੍ਹਾ ਦੇ ਵਿੱਚ ਸਾਡੀ ਹਰਿਆਣਾ ਸਰਕਾਰ ਨੇ ਸਾਡਾ ਇੱਕ ਨੌਜਵਾਨ ਸ਼ੁਭਕਰਨ ਗੋਲੀ ਮਾਰ ਕੇ ਸ਼ਹੀਦ ਕੀਤਾ ਹੈਗਾ। ਅਸੀਂ ਉਹਨੂੰ ਕਿਵੇਂ ਸਮੋਇਆ ਸਾਨੂੰ ਪਤਾ ਹੈ। ਸੋ ਇਸ ਜਿਹੜਾ ਇਸ ਦਾ ਸੁਨੇਹਾ ਕੇਂਦਰ ਸਰਕਾਰ ਨੂੰ ਹੈ ਕਿ ਅਸੀਂ ਜਿਹੜੇ ਨੌਜਵਾਨ ਜਿਹੜੇ ਸਾਡੇ ਬੱਚੇ ਹੈ ਉਹਨਾਂ ਨੂੰ ਮਰਾਉਣ ਦੀ ਬਜਾਏ ਅਸੀਂ ਖੁਦ ਮਰਨ ਲਈ ਆਪਣਾ ਜਿਹੜਾ ਪ੍ਰਣ ਕੀਤਾ ਹੈ, ਜਿਹੜੇ ਪ੍ਰਣ ਦੌਰਾਨ ਸਾਡਾ ਜਿਹੜਾ ਇੱਕ ਨੇਤਾ ਹੈ ਜਗਜੀਤ ਸਿੰਘ ਡੱਲੇਵਾਲ, ਉਹ ਬਕਾਇਦਾ ਜਿਹੜਾ ਆਪਣੀ ਸਰੀਰ ਹੈ ਜਿਹੜਾ ਜੇ ਕਹਿਣਾ ਹੋਵੇ ਕਿਸਾਨ ਜਮਾਤ ਦੇ ਲੇਖੇ ਲਾਇਆ ਹੋਇਆ। ਤੁਸੀਂ ਸੁਣਿਆ ਹੋਣਾ ਅੱਜ ਸੁਨੇਹਾ ਉਹਦਾ ਕਿ ਤੁਸੀਂ ਮੈਨੂੰ ਪੁਲਿਸ ਨੂੰ ਨਾ ਚੱਕਣ ਦਿਓ, ਤੇ ਮੈਂ ਫੈਸਲਾ ਕਰ ਲਿਆ ਜਾਂ ਤਾਂ ਕੇਂਦਰ ਸਰਕਾਰ ਗੋਡੇ ਟੇਕੂਗੀ, ਸਾਡੀਆਂ ਮੰਗਾਂ ਮੰਨੀਆਂ ਲਾਗੂ ਕਰੂ, ਤੇ ਜਾਂ ਮੇਰਾ ਸਰੀਰ ਹੈ ਜਿਹੜਾ ਅੰਤ ਲੋਕਾਂ ਦੇ ਲੇਖੇ ਲੱਗ ਜਾਣਾਗਾ। ਉਹ ਇਹ ਸੁਨੇਹਾ ਕੇਂਦਰ ਸਰਕਾਰ ਨੂੰ ਜੇ ਹਲੇ ਵੀ ਨਾ ਸਮਝੂਗੀ ਤਾਂ ਇਹ ਜਿਹੜੇ ਅੱਗੇ ਹੋਰ ਚੱਲਦੇ ਰਹਿਣੇ ਨੇਗੇ।
ਸੰਦੋਆ ਸਾਹਿਬ, ਤੁਸੀਂ ਉਸ ਦਿਨ ਇੱਥੇ ਸੀ ਜਿਸ ਦਿਨ ਸ਼ੁਭਕਰਨ ਨੂੰ ਗੋਲੀ ਲੱਗਦੀ ਆ, ਉਹ ਸ਼ਹੀਦ ਹੋ ਜਾਂਦੇ ਨੇ, ਉਸ ਦਿਨ ਦਾ ਵਰਤਾਰਾ ਵੀ ਥੋੜਾ ਬਿਆਨ ਕਰ ਦਿਓ ਮੀਡੀਆ ਅੱਗੇ।
ਉਹ ਦੇਖੋ, ਜਿਹੜਾ ਉਹ ਦਿਨ ਸੀ ਸਾਡੇ ਲਈ ਬਹੁਤ ਭਿਆਨਕ ਦਿਨ ਸੀ। ਅਸੀਂ ਉਹ ਸਾਰਾ ਜਿਹੜਾ ਸੀਨ ਹੈ ਦੇਖਿਆ, ਉਹ ਸੀਨ ਜੇ ਕਹਿਣਾ ਹੋਵੇ ਇੱਕ ਬਿਆਨ ਨਹੀਂ ਕਰ ਸਕਦੇ, ਕਿਉਂਕਿ ਅੱਥਰੂ ਗੈਸ ਦੇ ਗੋਲੇ, ਪਾਣੀ ਜਿਹੜਾ ਮਤਲਬ ਡਰੋਨ ਦੇ ਨਾਲ ਸਾਡੇ ਤੇ ਬੰਬ ਸੁੱਟਣੇ ਔਰ ਗੋਲੀਆਂ ਚਲਾਉਣੀਆਂ, ਬਹੁਤ ਸਾਰੇ ਸਾਡੇ ਕਿਸਾਨ ਜਿਹੜੇ ਉਹਦੇ ਜ਼ਖਮੀ ਹੋਏ ਨੇਗੇ। ਬਹੁਤ ਸਾਰੇ ਕਿਸਾਨਾਂ ਦੀਆਂ ਜਿਹੜੀਆਂ ਅੱਖਾਂ ਦੇ ਧੂਏ ਨਾਲ ਖਰਾਬ ਹੋਈਆਂ, ਕਈ ਮਤਲਬ ਜਾਣੀ ਜਿਹੜੇ ਉਸ ਅੱਥਰੂ ਗੈਸ ਦੇ ਨਾਲ ਸਾਡੇ ਕਿਸਾਨ ਆ ਜਿਹੜੇ ਸ਼ਹੀਦ ਵੀ ਹੋਏ ਨੇ। ਖੁਦ ਸਾਡੇ ਵੀ ਮਤਲਬ ਇੱਥੇ ਬਕਾਇਦਾ ਉਹ ਜਿਹੜਾ ਅੱਥਰੂ ਗੈਸ ਦਾ ਸਿੱਟਾ ਡਰੋਨ ਦੇ ਨਾਲ, ਉਹਦੇ ਨਾਲ ਜ਼ਖਮ ਹੋਇਆ। ਪਰ ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਕਿ ਠੀਕ ਹੈ, ਸਾਡਾ ਅਧਿਕਾਰ ਹੈ, ਸਾਨੂੰ ਚਾਹੀਦਾ ਕਿ ਅਸੀਂ ਆਪਣਾ ਜਿਹੜਾ ਅੰਦੋਲਨ ਕਰ ਸਕਦੇ ਹਾਂ, ਕੋਈ ਵੀ ਕਰ ਸਕਦਾ, ਪਰ ਇਹਦਾ ਮਤਲਬ
ਸੰਦੋਆ ਸਾਹਿਬ, ਅੱਜ ਐਸਕੇਐਮ ਦੀ ਇੱਕ ਮੀਟਿੰਗ ਹੋਈ ਸੀਗੀ, ਮੀਟਿੰਗ ਦੇ ਵਿੱਚ ਇੱਕ ਵਾਰੀ ਫੇਰ ਕਿਹਾ ਗਿਆ ਕਿ ਅਸੀਂ ਇਸ ਮੋਰਚੇ ਦਾ ਹਿੱਸਾ ਨਹੀਂ ਬਣਾਂਗੇ, ਉਹਦੇ ਬਾਰੇ ਤੁਹਾਡੇ ਕਹਿਣਾ?
ਦੇਖੋ, ਇਹ ਤਾਂ ਜੇਕਰ ਜਿਹੜੇ 32 ਸਿਰ ਜੁੜੇ ਸੀ ਪੰਜਾਬ ਦੇ, ਸੋ ਜਦੋਂ ਪਿੱਛੇ 13 ਮਹੀਨੇ ਆਪਾਂ ਲੜਾਈ ਲੜੀ ਹੈ, ਉਦੋਂ ਵੀ ਅਸੀਂ ਵਾਰ-ਵਾਰ ਕਹਿ ਰਹੇ ਸੀ ਵੀ ਯਾਰ ਤੁਸੀਂ ਕੁਛ ਠੰਡੇ ਰਹੋ, ਰੁਕੋ, ਆਪਾਂ ਸਰਕਾਰ ਜਿਹੜੀ ਝੁਕੀ ਹੈ, ਜਿਹੜੀਆਂ ਮੰਗਾਂ ਮੰਨੀਆਂ ਉਹਨਾਂ ਨੂੰ ਬਕਾਇਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਾ ਕੇ ਲਿਜਾਵਾਂਗੇ, ਪਰ ਉਹਨਾਂ ਨੇ ਕਿਸਾਨਾਂ ਦੀ ਲੜਾਈ ਨਹੀਂ ਲੜਨੀ, ਜਿਸ ਕਰਕੇ ਅੱਜ ਵੀ ਜਿੰਨਾ ਜ਼ੋਰ ਸਾਡਾ ਸਰਕਾਰ ਨਾਲ ਲੱਗਿਆ ਹੋਇਆ ਮੰਗਾਂ ਲਾਗੂ ਕਰਾਉਣ ਤੇ, ਉਹਨਾਂ ਸਾਡੇ ਉਹ ਖਿਲਾਫ ਹੈ ਜਿਹੜਾ ਆਪਣਾ ਪ੍ਰਚਾਰ ਕਰ ਰਹੇ ਨੇਗੇ। ਤੁਸੀਂ ਸਾਰੇ ਆਗੂ ਸੁਣੇ ਨਾ। ਸੋ ਇਸ ਕਰਕੇ ਅਸੀਂ ਇਹ ਸਿੱਧ ਕਰਕੇ ਦਿੱਤਾ ਉਹਨਾਂ ਆਗੂਆਂ ਨੂੰ ਵੀ ਔਰ ਸਾਡੇ ਕਿਸਾਨ ਜਮਾਤ ਨੂੰ ਵੀ, ਜਿਹੜੀਆਂ ਇੱਥੇ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨੂੰ ਵੀ, ਕਿ ਜੇ 75 ਸਾਲ ਦੇ ਵਿੱਚ ਸਾਡੇ ਰਾਜਨੀਤਿਕ ਲੋਕਾਂ ਨੇ ਰੋਟੀਆਂ ਸੇਕੀਆਂ, ਸਾਡੇ ਕਿਸਾਨ ਨੇਤਾ ਨੇ ਰੋਟੀਆਂ ਸੇਕੀਆਂ, ਤੇ ਅੱਜ ਉਹ ਇੱਕ ਨੇਤਾ ਸਾਡਾ ਜਿਹੜਾ ਜੇ ਕਹਿਣਾ ਹੋਵੇ ਦੇਸ਼ ਭਗਤ, ਜਿਹਨੇ ਇੱਕ ਮਿਸਾਲ ਪੈਦਾ ਕਰਤੀ, ਸਿੱਧ ਕਰਕੇ ਦਿੱਤਾ ਜੇ ਕੋਈ ਲੜਾਈ ਲੜਨ ਵਾਲਾ ਸੀਗਾ ਤਾਂ ਜਗਜੀਤ ਸਿੰਘ ਡੱਲੇਵਾਲ, ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਆਪਣੀ ਜਿਹੜੀ ਉਹ ਜਾਨ ਹੈ, ਜਿਹੜਾ ਆਪਣਾ ਸਰੀਰ ਹੈ, ਉਹ ਲਾ ਚੁੱਕਿਆ ਹੈ। ਸੋ ਇਹ ਸਿੱਧ ਕਰਤਾ।
ਤਾਂ ਇੱਕ ਹੋਰ ਕਿਸਾਨ ਬੀਬੀ ਜੁੜੇ ਨੇ ਸਾਡੇ ਨਾਲ, ਗੱਲਬਾਤ ਕਰਦੇ ਹਾਂ। ਭੈਣ ਜੀ, ਅੱਜ ਵਾਲੇ ਕੈਂਡਲ ਮਾਰਚ ਦੀ ਸਮੀਖਿਆ ਕਰਦੇ ਹੋ ਕਿ ਤੁਸੀਂ ਲਗਾਤਾਰ ਕਿਸਾਨ ਮੋਰਚੇ ਦੇ ਨਾਲ ਜੁੜੇ ਹੋਏ ਹੋ, ਅੱਜ ਵਾਲੇ ਕੈਂਡਲ ਮਾਰਚ ਦੀ ਸਮੀਖਿਆ ਕਰਦੇ ਹੋ?
ਨਹੀਂ, ਅਸੀਂ 2020 ਦੇ ਵਿੱਚ ਜਦੋਂ ਮੋਰਚਾ ਲੱਗਿਆ ਸੀ, ਉਦੋਂ ਦੇ ਅਸੀਂ ਕਿਸਾਨ ਬੀਕੇ ਯੁਕਤ ਸਿੱਧੂਪੁਰ ਦੇ ਨਾਲ ਜੁੜੇ ਹੋਏ ਆ। ਰੈਗੂਲਰ ਹੀ ਹਰ ਮੋਰਚੇ ਤੇ ਹਰ ਮੀਟਿੰਗ ਦੇ ਵਿੱਚ ਜਿਹੜਾ ਹੈਗਾ ਸਾਡਾ ਬੀਬੀਆਂ ਦਾ ਜਿਹੜਾ ਹੈਗਾ, ਅਸੀਂ ਬੀਬੀਆਂ ਪਹੁੰਚਦੀਆਂ ਤੇ 13 ਫਰਵਰੀ ਤੋਂ ਲਗਾਤਾਰ ਅਸੀਂ ਬੀਬੀਆਂ ਇੱਥੇ ਹਾਜ਼ਰ ਹਾਂ। ਵੱਖ-ਵੱਖ ਸਾਡੇ ਪਿੰਡਾਂ ਤੋਂ, ਜ਼ਿਲ੍ਹਿਆਂ ਤੋਂ ਬੀਬੀਆਂ ਇੱਥੇ ਲਗਾਤਾਰ ਹਾਜ਼ਰੀ ਭਰਦੀਆਂ ਨੇ। ਤੇ ਇਹ ਜਿਹੜਾ ਅੱਜ ਦਾ ਜਿਹੜਾ ਅਸੀਂ ਇਹ ਸਾਡਾ ਪ੍ਰੋਗਰਾਮ ਕੈਂਡਲ ਮਾਰਚ ਵਾਲਾ ਹੈਗਾ, ਇਹ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਨੂੰ ਲੈ ਕੇ ਤੇ ਸਰਕਾਰਾਂ ਨੂੰ ਜਗਾਉਣ ਦਾ ਕੰਮ ਕਰਦੇ ਹਾਂ ਕਿ ਅੱਜ ਤਕਰੀਬਨ ਮਹੀਨਾ ਕੱਲ੍ਹ ਨੂੰ ਹੋ ਜਾਣਾ ਪੂਰਾ, ਤੇ ਸਰਕਾਰ ਜਿਹੜੀ ਹੈਗੀ ਆ ਕੰਨ ਪਰਨੇ ਸੁੱਤੀ ਹੋਈ ਆ, ਤੇ ਅਸੀਂ ਉਹਨਾਂ ਨੂੰ ਜਗਾਉਣ ਦਾ ਕੰਮ ਕਰਦੇ ਹਾਂ ਵੀ ਤੁਹਾਡੇ ਧਿਆਨ ਕਿੱਥੇ ਆ? ਤੁਸੀਂ ਕਿੱਥੇ ਕਰ ਕੀ ਰਹੇ ਹੋ? ਤੁਹਾਡੇ ਲੋਕਾਂ ਨੇ ਤੁਹਾਨੂੰ ਕੁਰਸੀ ਤੇ ਬਿਠਾਇਆ ਤੇ ਲੋਕ ਮਰੀ ਜਾ ਰਹੇ ਨੇ। ਤੁਸੀਂ ਇਹ ਰਾਜਾ ਪਰਜਾ ਵੱਲ ਧਿਆਨ ਦਿਓ, ਰਾਜੇ ਦਾ ਕੰਮ ਆ ਪਰਜਾ ਵੱਲ ਧਿਆਨ ਦੇਣਾ। ਤੇ ਇੱਕ ਇੱਥੇ ਅਸੀਂ ਤੁਹਾਡੇ ਚੈਨਲ ਰਾਹੀਂ ਕਹਾਂਗੇ ਸੈਂਟਰ ਸਰਕਾਰ ਨੂੰ ਵੀ ਜੇ ਤੁਹਾਡੇ ਮਨ ਦਾ ਭੁਲੇਖਾ ਹੋਵੇ, ਭੁਲੇਖਾ ਅਸੀਂ ਦੂਰ ਕਰਦੇ ਹਾਂ ਵੀ ਅਗਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਲੋਕਾਂ ਦੀਆਂ ਮੰਗਾਂ ਖਾਤਰ ਬਾਰਡਰ ਤੇ ਸ਼ਹੀਦ ਹੁੰਦੇ ਆ ਤਾਂ ਪਤਾ ਨਹੀਂ ਇੱਥੇ ਕਿੰਨੀਆਂ ਸ਼ਹੀਦੀਆਂ ਲੋਕ ਦੇਣ ਨੂੰ ਤਿਆਰ ਬੈਠੇ ਨੇ।
ਦੂਸਰੀ ਸ਼ਹਾਦਤ ਹੋਊਗੀ ਨਾ ਸ਼ੁਭਕਰਨ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ?
ਵੈਸੇ ਤਾਂ ਜੇ ਅਸੀਂ ਕਹੀਏ ਤਾਂ 750 ਕਿਸਾਨ ਸਾਡੇ ਪਹਿਲਾਂ ਦਿੱਲੀ ਵੇਲੇ।
ਨਹੀਂ, ਇੱਥੇ ਇਸ ਮੋਰਚੇ ਦੇ ਉੱਪਰ ਜਿਹੜੀ ਸ਼ਹਾਦਤ ਹੋਣੀ ਹੈ, ਪਹਿਲੀ ਗੋਲੀ ਨਾਲ ਹੁੰਦੀ ਹੈ, ਤਾਂ ਦੂਸਰੀ ਮੰਗਾਂ ਨੂੰ ਮਨਵਾਉਣ ਲਈ ਸ਼ਹਾਦਤ ਜਿਹੜੀ ਹੈ ਜਗਜੀਤ ਸਿੰਘ ਡੱਲੇਵਾਲ ਦੀ ਹੋਵੇਗੀ।
ਹਾਂਜੀ, ਮੈਂ ਇਹ ਕਹੂੰਗੀ ਵੀ ਇਕੱਲੇ ਇਹਨਾਂ ਦੀ ਨਹੀਂ, ਮੈਂ ਤੁਹਾਨੂੰ ਪਹਿਲਾਂ ਹੁਣੇ ਕਹਿ ਕੇ ਹਟੀ ਹਾਂ ਵੀ ਇਸ ਤੋਂ ਬਾਅਦ ਵੀ ਸਾਡੇ ਬਹੁਤ ਸਾਰੇ ਜਿਹੜੇ ਸਾਡੇ ਆਗੂ ਆ, ਇਹਨਾਂ ਦੀ ਬਹੁਤ ਲੰਮੀ ਲਿਸਟ ਹੈ। ਉਸ ਤੋਂ ਬਾਅਦ ਸਾਡੀਆਂ ਭੈਣਾਂ ਦੀ ਵੀ ਜਿਹੜੀ ਲਿਸਟ ਹੈਗੀ ਆ ਲੰਮੀ। ਅਸੀਂ ਜਿਹੜੀਆਂ ਸੈਂਟਰ ਗੌਰਮੈਂਟ ਵੱਲੋਂ ਇਹ ਕੀਤੇ ਹੋਏ ਵਾਅਦੇ ਆ, ਅਸੀਂ ਨਵੀਆਂ ਮੰਗਾਂ ਨੂੰ ਲੈ ਕੇ ਨਹੀਂ ਇੱਥੇ ਬੈਠੇ ਤੇ ਮੰਗਾਂ ਹਰ ਹਾਲਤ ਦੇ ਵਿੱਚ ਅਸੀਂ ਜਿਹੜਾ ਹੈ ਹੁਣੇ ਕਹਿ ਕੇ ਹਟੀ ਹਾਂ ਵੀ ਇਸ ਤੋਂ ਬਾਅਦ ਵੀ ਸਾਡੇ ਬਹੁਤ ਸਾਰੇ ਜਿਹੜੇ ਸਾਡੇ ਆਗੂ ਆ, ਇਹਨਾਂ ਦੀ ਬਹੁਤ ਲੰਮੀ ਲਿਸਟ ਹੈ। ਉਸ ਤੋਂ ਬਾਅਦ ਸਾਡੀਆਂ ਭੈਣਾਂ ਦੀ ਵੀ ਜਿਹੜੀ ਲਿਸਟ ਹੈਗੀ ਆ ਲੰਮੀ। ਅਸੀਂ ਜਿਹੜੀਆਂ ਸੈਂਟਰ ਗੌਰਮੈਂਟ ਵੱਲੋਂ ਇਹ ਕੀਤੇ ਹੋਏ ਵਾਅਦੇ ਆ, ਅਸੀਂ ਨਵੀਆਂ ਮੰਗਾਂ ਨੂੰ ਲੈ ਕੇ ਨਹੀਂ ਇੱਥੇ ਬੈਠੇ ਤੇ ਮੰਗਾਂ ਹਰ ਹਾਲਤ ਦੇ ਵਿੱਚ ਅਸੀਂ ਜਿਹੜਾ ਹੈਗਾ ਮਨਵਾ ਕੇ ਰਹਾਂਗੇ, ਚਾਹੇ ਸਾਨੂੰ ਬੱਚਾ ਬੱਚਾ ਝੋਕਣਾ ਪਵੇ।
ਇਹ ਇੱਕ ਹੋਰ ਗੱਲ ਦੱਸਿਓ, ਐਸਕੇਐਮ ਨੇ ਅੱਜ ਮੀਟਿੰਗ ਹੋਈ ਸੀਗੀ, ਉਹਨਾਂ ਨੇ ਕਿਹਾ ਕਿ ਫਿਲਹਾਲ ਅਸੀਂ ਮੋਰਚੇ ਦਾ ਹਿੱਸਾ ਨਹੀਂ ਬਣਾਂਗੇ, ਤਾਂ ਅਸੀਂ ਹੁਣ ਮੰਗਾਂ ਤੋਂ ਹਟ ਕੇ ਜਗਜੀਤ ਸਿੰਘ ਡੱਲੇਵਾਲ ਨੂੰ ਬਚਾਉਣਾ ਸਾਡੀ ਪ੍ਰਾਇਓਰਟੀ ਹੈ। ਇਹਦੇ ਬਾਰੇ ਕੀ ਕਹਿਣਾ
ਤੁਸੀਂ ਉਹਨਾਂ ਦੀ ਗੱਲ ਕਰਦੇ ਹੋ ਜਿਹੜੇ ਕਿਸਾਨ ਆਗੂ ਅੱਜ ਘਰਾਂ 'ਚ ਬੈਠੇ ਨੇ, ਉਹਨਾਂ ਦੀ ਗੱਲ ਕਰ ਰਹੇ ਹੋ?
ਚਾਹੁੰਦੇ? ਸੰਯੁਕਤ ਮੋਰਚਾ,
ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰ ਰਹੇ ਹੋ? ਮੈਂ ਉਹਨਾਂ ਬਾਰੇ ਤਾਂ ਕੁਝ ਨਹੀਂ ਕਹੂੰਗੀ, ਮੈਂ ਤਾਂ ਉਹ ਲੋਕਾਂ ਨੂੰ ਕਹੂੰਗੀ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਆ ਕਿ ਇਹ ਜਿਹੜੇ ਲੋਕ ਬੈਠੇ ਨੇ ਇੱਥੇ ਬਾਰਡਰਾਂ ਤੇ, ਨਾ ਤਾਂ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀਆਂ ਇਕੱਲੀਆਂ ਦੀਆਂ ਮੰਗਾਂ ਨੇ, ਨਾ ਜਿਹੜੇ ਇੱਥੇ ਲੋਕ ਬੈਠੇ ਨੇ ਉਹਨਾਂ ਦੀਆਂ ਮੰਗਾਂ ਨੇ। ਇਹ ਜਿਹੜੀਆਂ ਦੂਜੇ ਜਥੇਬੰਦੀਆਂ ਦੇ ਅੱਜ ਆਗੂ ਵੱਖ-ਵੱਖ ਬਿਆਨ ਦੇ ਰਹੇ ਨੇ, ਮੈਂ ਇਹ ਕਹੂੰਗੀ ਕਿ ਉਹ ਸਰਕਾਰਾਂ ਦਾ ਪੱਖ ਪੂਰ ਰਹੇ ਨੇ। ਮੈਂ ਉਹਨਾਂ ਬਾਰੇ ਨਹੀਂ ਕੁਝ ਕਹੂੰਗੀ, ਜਿਹੜੇ ਲੋਕ ਉਹਨਾਂ ਨਾਲ ਜੁੜੇ ਆ ਮੈਂ ਉਹਨਾਂ ਨੂੰ ਜ਼ਰੂਰ ਕਹੂੰਗੀ ਵੀ ਅਗਰ ਜੇ ਤੁਹਾਡੇ ਆਗੂ ਲੋਕਾਂ ਦਾ ਪੈਸਾ ਖਾ ਕੇ, ਲੋਕਾਂ ਦਾ ਪੈਸਾ ਇਕੱਠਾ ਕਰਕੇ ਅੱਜ ਉਹ ਘਰਾਂ ਦੇ ਵਿੱਚ ਬੈਠੇ ਤੇ ਤੁਸੀਂ ਇਹੋ ਜਿਹੇ ਆਗੂਆਂ ਤੋਂ ਕੀ ਕਰਾਉਣਾ ਨਾ, ਉਹ ਆਗੂਆਂ ਨੂੰ ਛੱਡੋ ਤੇ ਇੱਥੇ ਮੋਰਚੇ ਦੇ ਵਿੱਚ ਆ ਕੇ ਬੈਠੋ।
ਜੋਗਿੰਦਰ ਸਿੰਘ ਉਗਰਾਹਾਂ ਪਹਿਲਾਂ ਵੀ ਕਹਿੰਦੇ ਨੇ ਏਕਤਾ ਤਦ ਨਹੀਂ ਸਿਰੇ ਚੜ੍ਹਦੀ, ਕਿਉਂਕਿ ਲਗਾਤਾਰ ਜਿਹੜੇ ਨੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਸਾਡੇ ਤੇ ਪੈਸਿਆਂ ਦਾ ਦੋਸ਼ ਲਾਉਂਦੇ ਨੇ। ਕੀ ਇਹ ਦੋਸ਼ ਸਹੀ ਨੇ?
ਸਹੀ ਨੇ ਜੀ, 110% ਕਹੂੰਗੀ, 110% ਸਹੀ ਨੇ। ਮੇਰਾ ਕੋਈ ਉਹ ਜਥੇਬੰਦੀਆਂ ਨਾਲ ਨਿੱਜੀ ਵਿਰੋਧ ਨਹੀਂ ਹੈਗਾ, ਕੋਈ ਦੁਸ਼ਮਣੀ ਨਹੀਂ ਮੇਰੀ, ਪਰ ਮੈਂ ਇਹ ਕਹੂੰਗੀ ਵੀ ਉਹ ਕਿਤੇ ਨਾ ਕਿਤੇ ਅੰਦਰੋਂ ਸਰਕਾਰਾਂ ਦਾ ਪੱਖ ਪੂਰਦੇ ਨੇ। ਜਦੋਂ ਉੱਥੋਂ ਉੱਠ ਕੇ ਆਏ ਨੇ ਉਦੋਂ ਵੀ ਉਹ ਸਰਕਾਰਾਂ ਨਾਲ ਮਿਲ ਕੇ ਹੀ ਉੱਠ ਕੇ ਆਏ ਨੇ। ਤੇ ਅੱਜ ਉਹ ਜਿਹੜੀਆਂ ਉਹ ਮੈਂ ਕਦੇ ਵੀ ਬੋਲਣ ਤੋਂ ਗਰੇਜ਼ ਨਹੀਂ ਕਰਦੀ ਹੁੰਦੀ, ਜਿਹੜੀ ਮੇਰੇ ਦਿਮਾਗ ਦੇ ਵਿੱਚ ਗੱਲ ਹੋਵੇ ਵੀ ਇਹ ਬੋਲਣੀ ਹੈ, ਉਹ ਜੇਬਾਂ ਭਰ ਕੇ ਹੀ ਉੱਥੋਂ ਆਏ ਸੀ। ਤੇ ਸਾਡੇ ਬੀਕੇਯੂ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਸੱਚੇ ਸੁੱਚੇ ਸੀਗੇ ਤੇ ਜਿਨ੍ਹਾਂ ਨੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਦੁਬਾਰੇ ਮੋਰਚਾ ਖੜਾ ਕੀਤਾ।
ਡੱਲੇਵਾਲ ਸਾਹਿਬ ਨੇ ਅੱਜ ਕਿਹਾ ਕਿ ਤੁਹਾਡਾ ਵੱਡਾ ਭਰਾ ਮੈਦਾਨ ਦੇ ਵਿੱਚ ਹੈ, ਤਾਂ ਹਰਿਆਣਾ ਨੂੰ ਖਾਸ ਕਰਕੇ ਉਹਨੇ ਗੱਲ ਕਹੀ ਹੈ, ਤਾਂ ਦੂਸਰੇ ਪ੍ਰਦੇਸ਼ਾਂ ਨੂੰ ਵੀ ਕਹੀ ਹੈ, ਖਾਸ ਕਰ ਹਰਿਆਣਾ ਤੇ ਉਹਨਾਂ ਨੇ ਫੋਕਸ ਕੀਤਾ ਕਿ ਹੁਣ ਤੁਹਾਨੂੰ ਮੈਦਾਨ 'ਚ ਆ ਜਾਣਾ ਚਾਹੀਦਾ।
ਹਾਂਜੀ, ਉਹਨਾਂ ਨੇ ਨਾਲ ਇਹ ਗੱਲ ਵੀ ਕਹੀ ਹੈ ਵੀ ਜਦੋਂ ਉੱਥੋਂ ਉੱਠ ਕੇ ਆ ਰਹੇ ਸੀ ਦਿੱਲੀ ਤੋਂ ਤਾਂ ਕੁਝ ਦੂਜੀਆਂ ਅਦਰ ਸਟੇਟਾਂ ਦੇ ਲੋਕਾਂ ਦਾ ਇਹ ਬਿਆਨ ਸੀਗਾ ਵੀ ਪੰਜਾਬ ਸਾਨੂੰ ਛੱਡ ਕੇ ਜਾ ਰਿਹਾ, ਸਾਡੀਆਂ ਅਧੂਰੀਆਂ ਮੰਗਾਂ ਨੂੰ ਛੱਡ ਕੇ ਜਾ ਰਿਹਾ, ਤਾਂ ਉਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਲਾਂਭਾ ਕਰ।
ਵੀ ਮੈਂ ਤੁਹਾਡਾ ਉਲਾਂਭਾ ਤਾਰ ਰਿਹਾ, ਇਹ ਗੱਲ ਹੈ।
ਹਾਂਜੀ, ਵੈਸੇ ਇਹਨਾਂ ਨੇ ਜਗਾਉਣ ਦਾ, ਮੈਂ ਇਹ ਕਹੂੰਗੀ ਵੀ ਇਹਨਾਂ ਨੇ ਜਗਾਉਣ ਦਾ ਕੰਮ ਕੀਤਾ। ਸਾਰੀਆਂ ਹੀ ਸਟੇਟਾਂ ਦੇ ਵਿੱਚ ਇਹਨਾਂ ਨੇ ਜਾ ਕੇ ਮੀਟਿੰਗਾਂ ਕਰਵਾਈਆਂ। ਪਰ ਮੈਂ ਇੱਥੇ ਇਹ ਗੱਲ ਵੀ ਐਡ ਕਰੂੰਗੀ ਵੀ ਜਦੋਂ ਉੱਥੋਂ ਉੱਠ ਕੇ ਆਏ ਸੀ ਤਾਂ ਸਾਰੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸੀਗੇ, ਉਹਨਾਂ ਨੂੰ ਕਿਉਂ ਨਹੀਂ ਜਾਗ ਆਈ? ਉਹਨਾਂ ਨੇ ਕਿਉਂ ਨਹੀਂ, ਉਹਨਾਂ ਨੇ ਇਹ ਸੋਚਿਆ ਵੀ ਅਸੀਂ ਦੂਜੇ ਲੋਕ ਅਦਰ ਸਟੇਟਾਂ ਦੀਆਂ ਜਿਹੜੀਆਂ ਮੰਗਾਂ ਸਾਨੂੰ ਲਾਂਭਾ ਦੇਣਗੇ? ਇਕੱਲੇ ਉਹਨਾਂ ਨੇ ਕਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕਿਹਾ ਸੀ ਵੀ ਤੁਸੀਂ ਸਾਨੂੰ ਛੱਡ ਕੇ ਜਾ ਰਹੇ ਹੋ? ਸਾਰੀਆਂ ਹੀ ਜਥੇਬੰਦੀਆਂ ਦੇ ਆਗੂ ਉਹਦੇ ਵਿੱਚ ਆਉਂਦੇ ਸੀ। ਪਰ ਜਿਹੜਾ ਫਰਜ਼ ਨਿਭਾਇਆ, ਮੈਂ ਇਹੀ ਕਹੂੰਗੀ ਅਗਨੀ ਪ੍ਰੀਖਿਆ ਦੇ ਰਹੇ ਨੇ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ। ਅਗਲੀ ਅਗਨੀ ਪ੍ਰੀਖਿਆ ਇਹ ਦੇ ਰਹੇ ਨੇ ਕਿ ਆਮ ਹੀ ਲੀਡਰਾਂ ਦੇ ਉੱਤੇ ਜਿਹੜਾ ਦੋਸ਼ ਲੱਗਦਾ, ਮੈਂ ਹੁਣੇ ਹੁਣੇ ਲਾ ਕੇ ਹਟੀ ਹਾਂ, ਜਿਹੜੇ ਅੱਜ ਆਗੂ ਘਰਾਂ 'ਚ ਬੈਠੇ ਨੇ, ਮੈਂ ਲਾ ਕੇ ਹਟੀ ਹਾਂ। ਕਿਉਂ? ਕਿਉਂਕਿ ਇਹ ਮੰਗਾਂ ਉਹਨਾਂ ਦੀਆਂ ਵੀ ਨੇ, ਜਿਹੜੇ ਉਹਨਾਂ ਦੇ ਨਾਲ ਲੋਕ ਜੁੜੇ ਨੇ ਉਹਨਾਂ ਦੀਆਂ ਵੀ ਮੰਗਾਂ ਨੇ।
ਕੈਂਡਲ ਮਾਰਚ ਦਾ, ਅੱਜ ਦਾ ਕੈਂਡਲ ਮਾਰਚ ਘਰੇ ਬੈਠੇ ਲੋਕਾਂ ਨੂੰ ਨੀਂਦ ਤੋਂ ਜਗਾਉਣ ਲਈ ਸੀ।
ਬਿਲਕੁਲ, ਸਰਕਾਰਾਂ ਨੂੰ ਵੀ ਨਾਲ ਨਾਲ, ਪਰ ਅੱਜ ਜਿਹੜੀ ਮੈਂ ਅਗਨੀ ਪ੍ਰੀਖਿਆ ਦੀ ਗੱਲ ਕਰ ਰਹੀ ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ, ਇਹ ਉਹਨਾਂ ਨੇ ਅਗਨੀ ਪ੍ਰੀਖਿਆ ਇਹ ਦਿੱਤੀ ਹੈ ਵੀ ਤੁਹਾਡਾ ਇਹ ਆਗੂ ਆ ਜਿਹੜਾ, ਇਹ ਆਗੂ ਪੈਸੇ ਲੋਕਾਂ ਦੇ ਖਾ ਕੇ ਘਰੇ ਬੈਠਣ ਵਾਲਾ ਨਹੀਂ, ਤੁਹਾਡੀ ਖਾਤਰ ਆਪਦੀ ਜਾਨ ਦੀ ਕੁਰਬਾਨੀ ਦੇ ਰਿਹਾ।
ਤਾਂ ਅਨਮਿਊਟ ਨਾਲ ਜੁੜੇ ਹੋਏ ਕਿਸਾਨ ਆਗੂਆਂ ਨੇ ਕਿਹਾ ਕਿ ਅੱਜ ਦਾ ਕੈਂਡਲ ਮਾਰਚ ਜਿੱਥੇ ਸਰਕਾਰਾਂ ਨੂੰ ਜਗਾਉਣ ਲਈ ਹੈ, ਉੱਥੇ ਘਰ ਦੇ ਵਿੱਚ ਬੈਠੇ ਹੋਏ ਜਿਹੜੇ ਲੋਕ ਨੇ ਉਹਨਾਂ ਨੂੰ ਜਗਾਉਣ ਲਈ ਵੀ ਹੈ। ਤਾਂ ਤੁਸੀਂ the unmute ਦੇ ਨਾਲ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।